ਚਲੋ ਗੱਲ ਹੋ ਗਈ ਆ, ਉਹਨਾਂ ਦੇ ਸੁਝਾਅ ਮੰਨ ਲਏ ਨੇ, ਆਂਦੇ ਵੀ ਇੱਥੇ ਅਸੀਂ ਗੌਰ ਕਰਦੇ ਆ। ਸਾਰਿਆਂ ਨੇ ਛੋਟੀ ਦਾ ਆਖਿਆ ਵਾ, ਛੋਟੀ ਦਾ ਕਰਨਗੇ। ਇੱਕ ਮੋਬਾਈਲ ਜਿਹੜੇ ਹੈਗੇ ਬੱਚਿਆਂ ਦੇ, ਉਹ ਆਪਣੇ ਕੋਲ ਜਮ੍ਹਾਂ ਕਰ
ਮੇਨ ਗੱਲ ਉਹ ਹੀ
ਦੱਸਣ ਨਾ ਸਾਨੂੰ, ਅਸੀਂ ਇੰਨੇ ਜਣੇ ਆਏ ਆ।
ਫਿਰ ਥੋੜਾ ਅੱਗੇ ਵੀ ਠੀਕ
ਡਰ ਹੁੰਦਾ।
ਇਹ ਹੈ ਨਾ, ਇਹ ਗੱਲ ਹੋਵੇ proper.
Personal security
ਜੇ ਤੁਸੀਂ ਪਰਸਨਲ ਆਪਣੀ ਆਪਣੀ ਪਰਸਨਲ ਸਿਕਿਉਰਿਟੀ ਰੱਖੋ।
ਪਰਸਨਲ ਸਿਕਿਉਰਿਟੀ ਗਾਰਡ ਰੱਖੋ, ਕਿਉਂਕਿ ਜੇ
ਪਰਸਨਲ ਰੱਖੋਗੇ ਨਾ ਤੇ ਤੁਹਾਡੇ ਸਕੂਲ ਦਾ ਮਾਹੌਲ ਜਿਹੜਾ
ਹਫਤਾ ਪਹਿਲਾਂ
ਇੱਕ ਮਿੰਟ, ਆਹ ਪਤਾ ਕਿਉਂ ਇਹ ਪਰਸਨਲ ਸਿਕਿਉਰਿਟੀ ਗਾਰਡ ਦੀ ਮੈਂ ਕਿਉਂ ਤੁਹਾਨੂੰ ਦੇਣ ਡਿਆ ਸਲਾਹ, ਵੇਖਿਓ ਇੱਕ ਮਿੰਟ, ਗੱਲ ਛੋਟੇ ਹੋਣਾ, ਇੱਕ ਮਿੰਟ ਭੈਣ ਜੀ।
ਸੁਣ ਲੈਂਦਾ ਗੱਲ।
ਮੰਨੋ ਕੋਈ ਚਾਰ ਬੰਦੇ ਬਾਹਰੋਂ ਹੀ ਪਿਸਤੌਲ ਲੈ ਕੇ ਆ ਜਾਂਦੇ।
ਬਿਲਕੁਲ ਸਹੀ ਹੈ।
ਹਨਾ, ਇੱਕ ਗੱਲ ਸੁਣਿਓ, ਚਾਰ ਬੰਦੇ ਬਾਹਰੋਂ, ਕੀ ਗੱਲ, ਕੋਈ ਸਕੂਲ 'ਚ ਬੰਦਾ ਹੈਗਾ ਜਿਹੜਾ ਇਹ ਕਢਾ ਸਕੇ ਉਹਨਾਂ ਨਾਲ?
ਕਿਉਂਕਿ
ਸਿਕਿਉਰਿਟੀ ਗਾਰਡ ਰੱਖਿਆ ਹੋਊਗਾ, ਥੋੜਾ ਬਹੁਤਾ ਡਰ ਤੇ ਹੋਊਗਾ।
ਨਹੀਂ ਨਹੀਂ ਚਾਹੀਦਾ ਸਿਕਿਉਰਿਟੀ ਗਾਰਡ।
ਪਰਸਨਲ ਸਿਕਿਉਰਿਟੀ ਗਾਰਡ ਰੱਖ ਲਓ, ਰੁਪਈਏ ਦਸ ਹਜ਼ਾਰ ਲੈਣਾ ਉਹਨੇ ਸਾਰਾ।
ਹਾਂਜੀ ਹਾਂਜੀ ਨਹੀਂ।
ਉਹ ਵੀ
ਜਿੰਨਾ ਕੋਲ ਗੰਨਾ ਵੀ ਹੈਗੀਆਂ।
ਵੀ ਹੈਗੀਆਂ, ਬਸ ਤੁਸੀਂ ਰੱਖਣ ਵਾਲੇ।
ਗਨਮੈਨ ਵਾਲੇ ਹੈਗੇ ਆ, ਉਹਦੇ ਵਿੱਚ ਕਿਹੜੀ ਗੱਲ ਹੈ ਸਰ?
ਅੱਜ ਹੀ ਲਿਆ ਕੇ ਬਾਹਰ ਲੈ ਤੁਹਾਡੇ।
ਆਹੋ, ਤਾਂ ਹੀ ਤੇ
ਆਪਣਾ ਨੰਬਰ ਦਿਓ ਮੈਡਮ, ਨੰਬਰ।
ਘਰ ਤਿੰਨ ਚਾਰ ਦਿਨ ਬਾਅਦ
ਗੇੜੀਆਂ ਮਾਰਦੇ ਨਿਆਣੇ ਨਾਲ ਮੋਟਰਸਾਈਕਲ ਤੇ, ਬੁਲਟਾਂ ਤੇ ਆਉਂਦੇ, ਕਾਰ ਤੇ।
ਇੱਕ ਦਿਨ ਚ ਤੁਸੀਂ ਸਿਕਿਉਰਿਟੀ ਗਾਰਡ ਹਾਇਰ ਕਰ ਸਕਦੇ ਹੋ। ਸਾਰੇ ਸਰਕਾਰੀ ਸਕੂਲਾਂ ਵਾਲਿਆਂ ਨੇ ਹੁਣ ਦੋ ਦੋ ਰੱਖੇ ਆ, ਬੱਚੇ ਨਹੀਂ ਸਾਂਭੇ ਜਾਂਦੇ। ਇਹ ਗੱਲ ਸੱਚ ਜੇ।
ਚਲੋ ਮੈਡਮ, ਜਿਹੜੀ
ਬਦਮਾਸ਼ ਬਣ ਕੇ ਆਉਂਦੇ ਨੇ।
ਜਿਹੜਾ ਹੁਣ ਤਾਂ ਮੈਡਮ ਜੀ ਰੀਅਲ ਕਹੀਏ ਨਾ, ਆਪਣੇ ਪ੍ਰਾਈਵੇਟ ਸਕੂਲ ਤੋਂ ਸਰਕਾਰੀ ਸਕੂਲ ਚੰਗੇ ਹੋ ਗਏ ਆ।
ਚਲੋ ਚਲੋ ਚਲੋ।
ਮੇਰਾ ਨਾਮ ਸੰਧਿਆ ਹੈ, ਅਚਲੀ ਗੇਟ ਤੋਂ। ਮੇਰੇ ਬੇਟੀ ਔਰ ਬੇਟਾ ਦਸ ਸਾਲ ਤੋਂ ਇੱਥੇ ਪੜ੍ਹ ਰਹੇ ਨੇ। ਬੇਟੀ ਸੈਵਨਥ 'ਚ ਹੈ, ਬੇਟਾ ਫਿਫਥ 'ਚ ਹੈ। ਬੇਟੀ ਨੇ ਔਰ ਬੇਟੇ ਨੇ ਇਹ ਸਭ ਕੁਝ ਲਾਈਵ ਦੇਖਿਆ ਹੈ। ਜਦੋਂ ਗੋਲੀ ਚੱਲੀ ਹੈ, ਬੇਟੀ ਮੇਰੀ ਉੱਥੇ ਖੜੀ ਸੀ ਜਿੱਥੇ ਗੋਲੀ ਚਲਾ ਰਿਹਾ ਬੇ- ਜੋ- ਜੋ ਵੀ ਲੜਕਾ ਸੀ, ਬੇਟਾ ਵੀ ਉੱਥੇ ਖੜਾ ਸੀ। ਜਦੋਂ ਬੇਟੇ ਨੇ ਦੇਖਿਆ ਕਿ ਆਵਾਜ਼ ਆਈ ਹੈ ਠਾਹ ਦੀ, ਤੇ ਬੱਚੇ ਨੇ ਦੇਖਿਆ ਕਿ ਕੁਝ ਹੋ ਗਿਆ, ਗੋਲੀ ਚੱਲ ਗਈ ਹੈ। ਉਹ ਭਾਈ ਦੇ ਜਿਹੜਾ ਬੇਟਾ ਚੱਲੀ ਹੈ ਜਿਹਦੇ ਗੋਲੀ, ਉਹ ਨੀਚੇ ਪੈ ਗਿਆ, ਉਹਨੇ ਧੌਣ ਥੱਲੇ ਸੁੱਟਤੀ ਹੈ। ਮੇਰਾ ਬੇਟਾ ਪਿੱਛੇ ਦਾ ਪਿੱਛੇ ਬੈਕ ਪੈ ਗਿਆ, ਡਰ ਨਾਲ ਸਹਿਮ ਗਿਆ ਜਾਂ ਬੇਹੋਸ਼ ਹੋ ਗਿਆ, ਉਹ ਮੈਨੂੰ ਨਹੀਂ ਪਤਾ। ਮੇਰੀ ਬੇਟੀ ਕਹਿ ਰਹੀ ਸੀ, "ਮੰਮਾ, ਹੇਮੰਤ ਨੀਚੇ ਡਿੱਗ ਗਿਆ।" ਮੇਰੇ ਬੱਚੇ ਨੇ ਆਪਣੀ ਅੱਖਾਂ ਨਾਲ ਇਹ ਲਾਈਵ ਦੇਖਿਆ, ਉਹ ਸਾਰੀ ਰਾਤ ਨਹੀਂ ਸੁੱਤਾ। ਉਹਦੀ ਵਜ੍ਹਾ ਨਾਲ ਆਪਾਂ ਵੀ ਨਹੀਂ ਸੁੱਤੇ ਕਿ ਬੱਚੇ ਨੇ ਇਹ ਕੁਝ ਦੇਖ ਲਿਆ, ਹੁਣ ਮੇਰੇ ਬੇਟੇ ਦੇ ਦਿਮਾਗ 'ਚੋਂ ਇਹ ਗੱਲ ਨਿਕਲੇਗੀ। ਜੇ ਸਕੂਲ ਵਾਲੇ ਪਹਿਲੇ ਹੀ ਸੋਚਦੇ ਕਿ ਜਿਹਨਾਂ ਬੱਚਿਆਂ ਦਾ ਝਗੜਾ, ਉਹਨਾਂ ਨੂੰ ਬਾਹਰ ਕੱਢ ਕ- ਕੱਢ ਦਿੱਤਾ ਜਾਵੇ, ਤੇ ਆਹ ਗੱਲ ਨਹੀਂ ਸੀ ਹੋਣੀ।
ਕੋਈ ਪਹਿਲਾਂ ਤੁਸੀਂ ਕੰਪਲੇਂਟ ਕਿਸੇ ਨੇ ਕੀਤੀ ਇੱਥੇ?
ਆਪਾਂ ਬਹੁਤ ਕੀਤੀਆਂ ਜੀ।
ਤੁਹਾਡੀ ਮੇਨ ਅੱਜ ਸ਼ਿਕਾਇਤ ਕੀ ਹੈ ਸਕੂਲ ਨਾਲ?
ਵੀ ਆ ਘੱਟੋ ਘੱਟ ਬੱਚੇ ਜਿਨ੍ਹਾਂ ਨੇ ਇਹ ਝਗੜਾ ਕੀਤਾ ਏ, ਉਹਨਾਂ ਨੂੰ ਬਾਹਰ ਤੇ ਕੱਢ ਦੇਣ ਸਕੂਲ ਤੋਂ, ਦੇਖ ਤੇ ਲੈਣ, ਸਿਕਿਉਰਿਟੀ ਗਾਰਡ ਕੋਈ ਰੱਖਣ, ਜਾਂ ਜਿੱਥੇ ਬੱਚੇ ਖੜੇ ਹੋ ਰਹੇ, ਝੁੰਡ ਬਣ ਰਿਹਾ ਬੱਚਿਆਂ ਦਾ, ਉੱਥੇ ਕੋਈ ਟੀਚਰਸ ਜਾਂ ਕੋਈ ਸਰ ਉੱਥੇ ਖੜਾ ਤੇ ਹੋਵੇ ਵੀ ਬੱਚੇ ਬਾਹਰ ਦੇ ਕਿਉਂ ਇੱਥੇ ਆਣ ਕੇ ਖੜੇ ਹੋਏ ਨੇ।
ਦਸ ਦਿਨ ਪਹਿਲਾਂ ਜਿਹੜੀ ਸਕੂਲ 'ਚ ਲੜਾਈ ਹੋਈ ਹੈ ਨਾ, ਉਹਦੇ ਲਈ ਸਾਡੇ ਬੱਚਿਆਂ ਨੇ ਸਾਨੂੰ ਘਰ ਜਾ ਕੇ ਦੱਸਿਆ ਕਿ ਬਹੁਤ ਜ਼ਿਆਦਾ ਲੜਾਈ ਹੋਈ ਆ।
ਅਸੀਂ ਤਿੰਨ ਚਾਰ ਦਿਨ ਬਾਅਦ ਆਏ ਹਾਂ। ਅਸੀਂ ਕਲੈਰੀਕਲ ਆਫਿਸ ਵਿੱਚ ਗੱਲ ਕੀਤੀ ਹੈ ਕਿ ਇੱਕ ਸਿਕਿਉਰਿਟੀ ਗਾਰਡ ਚਾਹੀਦਾ ਵਾ। ਉਹਨਾਂ ਦਾ ਐਕਸਕਿਊਜ਼ ਇਹ ਹੀ ਕਿ ਅਸੀਂ ਬੱਚੇ ਜਿਹੜੇ ਉਹ ਰੈਸਟੀਕੇਟ ਕਰਤੇ, ਸਸਪੈਂਡ ਕੀਤੇ ਹੋਏ ਆ, ਬੱਚੇ ਸਕੂਲ ਨਹੀਂ ਆਉਣਗੇ ਤੇ ਅਸੀਂ ਕੋਈ ਨਹੀਂ, ਦੇਖਦੇ ਆ, ਕਰਦੇ ਆ, ਦੇਖਦਿਆਂ ਕਰਦਿਆਂ ਨੂੰ ਆਹ ਵਾਲਾ ਕਾਂਡ ਹੋ ਗਿਆ।
ਹੁਣ ਤੁਸੀਂ ਅੰਦਰ ਗਏ ਸੀ, ਕੀ ਪ੍ਰਬੰਧਕਾਂ ਵੱਲੋਂ ਤੁਹਾਨੂੰ ਕਿਹਾ ਗਿਆ ਵਾ, ਕੀ ਆਸ਼ਵਾਸਨ?
ਉਹਨਾਂ ਵੱਲੋਂ ਸਾਨੂੰ ਇਹੀ ਕਿ ਪੁਲਿਸ ਦੀ ਵੀ ਫੈਸਿਲਿਟੀ ਦੇਣਗੇ ਤੇ ਸਿਕਿਉਰਿਟੀ ਗਾਰਡ ਦੀ ਵੀ ਦੇਣਗੇ। ਦੇਖੋ ਅੱਗੇ ਉਹ ਕੀ ਕਰਦੇ, ਅਸੀਂ ਵੀ ਇੱਥੇ ਹੁਣ ਫੇਰਾ ਰੱਖਾਂਗੇ।
ਕੋਈ ਤੁਸੀਂ ਟਾਈਮ ਦਿੱਤਾ ਆਪਣੇ ਪੇਰੈਂਟਸ ਨੇ ਉਹਨਾਂ ਨੂੰ ਵੀ ਤੁਸੀਂ ਗਾਰਡ ਰੱਖੋ ਇੱਥੇ ਜਾਂ ਕਿੱਦਾਂ, ਉਸ ਤੋਂ ਬਾਅਦ ਅਗਲਾ?
ਉਹ ਤਾਂ ਪਹਿਲਾਂ ਵੀ ਸਾਡੀ ਇਹੀ ਗੱਲ ਚੱਲ ਰਹੀ ਹੈ। ਹੁਣ ਜਦੋਂ ਮੇਨ ਪ੍ਰਿੰਸੀਪਲ ਆਉਣਗੇ, ਉਹੀ ਕਰਨਗੇ। ਸਾਡੀ ਮੰਗ ਇਹ ਵੀ ਆ ਕਿ ਇੱਕ ਅੱਛੇ ਪ੍ਰਿੰਸੀਪਲ ਨੂੰ ਇੱਥੇ ਹਾਇਰ ਕੀਤਾ ਜਾਵੇ।
ਮੇਰਾ ਨਾਮ ਸੁਲੱਖਣ ਸਿੰਘ ਆ। ਸਾਡੇ ਬੱਚੇ ਜਿਹੜੇ ਇੱਥੇ ਸਕੂਲ ਵਿੱਚ ਪੜ੍ਹਦੇ ਆ ਔਰ ਅਸੀਂ ਰੋਜ਼ ਦਾ ਮਾਹੌਲ ਇੱਥੋਂ ਦਾ ਵੇਖਦੇ ਆ ਕਿ ਬਾਹਰ ਬੱਚੇ ਬਾਹਰੋਂ ਵੀ ਆਣ ਕੇ ਇੱਥੇ ਖਲੋਂਦੇ ਨੇ ਔਰ ਗੜਬੜ ਕਰਦੇ ਆ, ਝਗੜਾ ਕਰਦੇ ਆ। ਤੇ ਅਸੀਂ ਤੇ ਇਹਨਾਂ ਨੂੰ ਮੈਡਮ ਨੇ ਇਹ ਸੁਝਾਅ ਦਿੱਤਾ ਵਾ ਵੀ ਅਸੀਂ ਮਤਲਬ ਤੁਸੀਂ ਇੱਥੇ ਸਿਕਿਉਰਿਟੀ ਦਾ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਜਿਹੜਾ ਕਿ ਬਾਹਰ ਕੋਈ ਬੱਚੇ ਜਿਹੜੇ ਬਾਹਰੋਂ ਵੀ ਆਣ ਕੇ ਖਲੋਂਦੇ ਨੇ ਤੇ ਜਿਹੜੇ ਮਤਲਬ ਇੱਥੇ ਆਣ ਕੇ ਝਗੜਾ ਕਰਦੇ ਆ, ਅੱਗੋਂ ਤੇ ਝਗੜਾ ਨਾ ਹੋਵੇ। ਦੂਸਰੀ ਗੱਲ ਅਸੀਂ ਸੁਝਾਅ ਇਹਨਾਂ ਨੂੰ ਦਿੱਤਾ ਵੀ ਜਿਹੜੇ ਬੱਚੇ ਅੰਦਰ ਜਾਂਦੇ ਆ ਜਾਂ ਅ, ਤਿੰਨ ਚਾਰ ਕਲਾਸਾਂ ਦੇ ਵੱਡੀਆਂ ਦੇ, ਉਹ ਆਪਣੇ ਆਪਣੇ ਮਤਲਬ ਇਹਨਾਂ ਦੇ ਬੈਗ ਚੈੱਕ ਕੀਤੇ ਜਾਣ। ਦੂਸਰਾ, ਜਿਹੜੇ ਆਪਣੇ ਮੋਬਾਈਲ ਨਾਲ ਲੈ ਕੇ ਆਉਂਦੇ, ਆਪਣੇ ਜਿਹੜੇ ਆਪਣੇ ਦਫ਼ਤਰ ਦੇ ਵਿੱਚ ਜਮ੍ਹਾਂ ਕਰਨ। ਅਸੀਂ ਤਾਂ ਉਹਨਾਂ ਨੂੰ ਬਾਰ-ਬਾਰ ਇਹੋ ਹੀ ਬੇਨਤੀ ਕੀਤੀ ਆ ਵੀ ਅੱਗੇ ਤੋਂ ਇਹ ਮਾਹੌਲ ਜਿਹੜਾ ਵਾ ਨਹੀਂ ਹੋਣਾ ਚਾਹੀਦਾ, ਤਾਂ ਕਿ ਮਤਲਬ ਤੁਹਾਡੇ ਸਕੂਲ ਦਾ ਮਾਹੌਲ ਖਰਾਬ ਹੋਵੇ, ਸਾਡੇ ਵੀ ਬੱਚਿਆਂ ਦੇ ਵਿੱਚ ਡਰ ਸਹਿਮ ਜੇ ਉਹ ਪਰਿਵਾਰਾਂ ਦੇ ਵਿੱਚ ਇਹੋ ਜਿਹਾ ਗੱਲਬਾਤ ਨਾ ਹੋਵੇ ਕਿ ਜਿਹਦੇ ਨਾਲ ਮਤਲਬ ਮਾਹੌਲ ਜਿਹੜਾ ਵਾ ਤੁਹਾਡਾ ਖਰਾਬ ਹੋਵੇ।
ਜਿਹੜੀ ਮੰਦਭਾਗੀ ਘਟਨਾ ਕੱਲ ਹੋਈ ਆ, ਜਿਹਦੇ 'ਚ ਇੱਕ ਨੌਜਵਾਨ ਦੀ ਜਾਨ ਚਲੀ ਗਈ, ਉਹਦੇ ਬਾਰੇ ਕੀ ਕਹਿਣਾ?
ਹਾਂਜੀ। ਹਾਂਜੀ ਹਾਂਜੀ ਮੈਂ ਇਹ ਤੇ ਗੱਲ ਕਹੂੰਗਾ ਵੀ ਇਹ ਇਹਨਾਂ ਦੀ ਆਪਣੀ ਹਰਕਤ, ਗਲਤ ਹਰਕਤ ਕਰਕੇ ਹੀ ਹੋਇਆ ਵਾ ਇਹ ਜੋ ਵੀ ਆ। ਜੇ ਇਹਨਾਂ ਨੇ ਪਹਿਲਾਂ ਅਰੇਂਜਮੈਂਟ ਕੀਤਾ ਹੁੰਦਾ ਤੇ ਅੱਜ ਇਹ ਕੰਮ ਨਾ ਹੁੰਦਾ। ਅਸੀਂ ਇਹ ਤੇ ਦਸ ਪੰਦਰਾਂ ਦਿਨ ਪਹਿਲੋਂ ਵੀ ਆਣ ਗਿਆ ਤਾਂ ਜਿੱਦਾਂ ਦੱਸਿਆ ਮੈਡਮਾਂ ਨੇ ਵੀ ਇੱਥੇ ਮਤਲਬ ਅੱਗੇ ਵੀ ਅਸੀਂ ਇਹਨਾਂ ਨੂੰ ਸ਼ਿਕਾਇਤ ਕੀਤੀ ਵੀ ਤੁਹਾਡੇ ਇੱਥੇ ਝਗੜਾ ਹੋਇਆ, ਤੇ ਜੇ ਉਹ ਝਗੜੇ ਨੂੰ ਮਤਲਬ ਮੁੱਖ ਰੱਖਦੇ ਹੋਏ ਜੇ ਕਿ ਸਿਕਿਉਰਿਟੀ ਉੱਧਰ ਨਹੀਂ ਲਾ ਦਿੰਦੇ ਤੇ ਆਪੇ ਦੁਬਾਰਾ ਦੁਬਾਰਾ ਨਾ ਵਾਰਦਾਤ ਹੁੰਦੀ।
ਉਹਨਾਂ ਨੇ ਜੋ ਸੁਝਾਅ ਦਿੱਤੇ, ਅਸੀਂ ਉਹ ਸੁਝਾਅ ਨੋਟ ਕਰ ਲਏ, ਅਸੀਂ ਉਹਨਾਂ ਤੇ ਅਮਲ ਕਰਾਂਗੇ ਪੂਰਾ ਪੂਰਾ।
ਕੱਲ੍ਹ ਜਿਹੜੀ ਘਟਨਾ ਹੋਈ ਹੈ, ਕੋਈ ਬੱਚਾ ਇਨਵੋਲਵ ਸੀ ਤੁਹਾਡੇ ਸਕੂਲ?
ਨਹੀਂ, ਸਾਡੇ ਸਕੂਲ ਦਾ ਅੱਜ ਕੋਈ ਬੱਚਾ ਨਹੀਂ ਸੀ।